ਕਿਸਾਨ ਅੰਦੋਲਨ ਨੂੰ ਲੈ ਕੇ ਅੱਜ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਏਗੀ। ਦੱਸ ਕਿ ਸੁਪਰੀਮ ਕੋਰਟ dallewal ਦੀ ਸਿਹਤ ਦੀ ਸੁਰੱਖਿਆ ਸਮੀਖਿਆ ਕਰੇਗੀ। ਪੰਜਾਬ ਸਰਕਾਰ ਨੇ ਇਸ ਬਾਬਤ ਜਵਾਬ ਦਾਖਲ ਕਰਨਾ ਹੈ। ਪਿਛਲੀ ਸੁਣਵਾਈ ਤੇ ਸੁਪਰੀਮ ਕੋਰਟ ਨੇ dallewal ਦੇ ਇਲਾਜ ਦੇ ਆਦੇਸ਼ ਦਿੱਤੇ ਸਨ। ਹਸਪਤਾਲ ਜਾਣ ਦੇ ਲਈ ਮਨਵਾਉਣ ਦੇ ਲਈ ਕਿਹਾ ਗਿਆ ਸੀ। dallewal ਦੇ ਮਰਨ ਵਰਤ ਦਾ ਅੱਜ ਛੱਤੀਵਾਂ ਦਿਨ ਹੈ, ਜਿਸ ਸਭ ਨੂੰ ਲੈ ਕੇ dallewal ਦੀ ਸਿਹਤ ਹੈ ਲਗਾਤਾਰ ਨਾਸਾਜ਼ ਬਣੀ ਹੋਈ ਹੈ, ਡਿਟੀਰੀਓਰੇਟ ਹੋ ਰਹੀ ਹੈ, ਖਰਾਬ ਹੋ ਰਹੀ ਹੈ। ਹਾਲ ਹੀ ਸੁਪਰੀਮ ਕੋਰਟ 'ਚ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਗਏ ਸੀ ਕਿ dallewal ਨੂੰ ਮੈਡੀਕਲ ਜੋ ਏਡ ਹੈ, ਇਲਾਜ ਹੈ, ਮੁਹੱਈਆ ਕਰਵਾਈ ਜਾਏ। ਤੁਰੰਤ ਇੱਕਦਮ ਹੀ dallewal ਨੂੰ ਹਸਪੀਟਲ 'ਚ ਜੋ ਹੈ ਉਹ ਦਾਖਲ ਕਰਵਾਇਆ ਜਾਏ। ਇਸ ਸਭ ਦੇ ਚਲਦੇ ਪਿਛਲੇ ਦਿਨੀ ਵੀ ਇੱਕ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕਮੇਟੀ ਪਹੁੰਚੀ ਸੀ। ਹਾਲਾਂਕਿ ਕਮੇਟੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਜੋ dallewal ਨੇ ਉਹ ਮੈਡੀਕਲ ਟ੍ਰੀਟਮੈਂਟ ਲੈਣ, ਪਰ dallewal ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਕੋਰੀ ਨਾ ਕਰ ਦਿੱਤੀ ਗਈ ਸੀ। ਇਸ ਸਭ ਦੇ ਚਲਦੇ ਹਾਲਾਂਕਿ ਬਲੱਡ ਸੈਂਪਲਸ ਉਹਨਾਂ ਦੇ ਵੱਲੋਂ ਜ਼ਰੂਰ ਦੇ ਦਿੱਤੇ ਗਏ ਸੀ, ਪਰ ਇਸ ਪੂਰੇ ਮੁੱਦੇ ਨੂੰ ਲੈ ਕੇ, ਮਸਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਏਗੀ। ਸੁਪਰੀਮ ਕੋਰਟ dallewal ਦੀ ਸਿਹਤ ਦੀ ਸਮੀਖਿਆ ਅੱਜ ਕਰੇਗੀ। dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਖਨੌਰੀ ਬਾਰਡਰ ਤੇ ਪੁਲਿਸ ਅਧਿਕਾਰੀਆਂ ਦੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ। ਸਾਬਕਾ ਏਡੀਜੀਪੀ ਨੇ dallewal ਦੇ ਨਾਲ ਮੁਲਾਕਾਤ ਕੀਤੀ, ਚਰਚਾ ਕੀਤੀ। ਸਾਬਕਾ ਏਡੀਜੀਪੀ ਨੇ dallewal ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਵੀ ਕੀਤੀ। ਸਰਕਾਰੀ ਡਾਕਟਰਸ ਦੀ ਟੀਮ ਵੀ ਉਹਨਾਂ ਦੇ ਨਾਲ ਮੌਜੂਦ ਰਹੀ। ਸਿਰਫ ਸੈਂਪਲ ਦੇਣ ਦੇ ਲਈ ਰਾਜ਼ੀ ਹੋਏ ਨੇ jagjit singh dallewal। ਮੈਡੀਕਲ ਟੈਸਟ ਦੇ ਲਈ dallewal ਦੇ ਬਲੱਡ ਸੈਂਪਲਸ ਲਏ ਗਏ ਨੇ, ਕਿਉਂਕਿ ਅੱਜ ਸੁਪਰੀਮ ਕੋਰਟ 'ਚ ਇਸ ਪੂਰੇ ਮੁੱਦੇ ਨੂੰ ਲੈ ਕੇ, ਮਸਲੇ ਨੂੰ ਲੈ ਕੇ ਸੁਣਵਾਈ ਹੋਣ ਜਾ ਰਹੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਜਵਾਬ ਜੋ ਹੈ ਇਸ ਬਾਬਤ ਦਾਖਲ ਕੀਤਾ ਜਾਣਾ ਹੈ।
ਦੇਖੋ, ਅੱਜ ਉਹਨਾਂ ਦਾ ਆਲਮੋਸਟ ਛੱਤੀਵਾਂ ਦਿਨ ਹੈ ਜਿਹੜਾ ਕਿ ਉਹਨਾਂ ਨੇ ਮਰਨ ਵਰਤ ਤੇ ਰੱਖਿਆ ਹੋਇਆ ਔਰ ਅੱਜ ਮੈਡੀਕਲ ਟੀਮਸ ਨਾਲ ਲੈ ਕੇ ਗਏ ਸੀਗੇ। ਇਹਨਾਂ ਦੇ ਬਲੱਡ ਸੈਂਪਲਸ ਲੈ ਗਏ, ਐਗਜ਼ਾਮੀਨੇਸ਼ਨ ਹੋਇਆ, ਪੂਰੀ ਟੀਮ ਸੀਗੀ ਔਰ ਆਲਮੋਸਟ ਵੀਹ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਆਰਗਨਸ ਦੇ ਟੈਸਟ ਵਗੈਰਾ ਅੱਜ ਫਿਰ ਕਰਵਾਏ ਨੇ ਔਰ ਉਹਦੀ ਰਿਪੋਰਟ ਛੇਤੀ ਆ ਜਾਏਗੀ।
ਜੀ। ਜੀ।
ਬਾਕੀ ਵੀਕਨੈਸ ਜ਼ਰੂਰ ਹੈਗੀ ਹੈ, ਲੇਕਿਨ ਮੋਰਲ ਉਹਨਾਂ ਦਾ ਬੜਾ ਅਪ ਹੈ ਔਰ ਪੂਰੇ ਗੱਲਬਾਤ ਵੀ ਕਰ ਰਹੇ ਸੀਗੇ ਔਰ ਮੈਂ ਕਹਿ ਸਕਦਾ ਕਿ will power strong ਹੈ। ਔਰ ਦੂਜੇ ਪਾਸੇ ਜਿਹੜਾ ਹੈਗਾ, ਅਸੀਂ ਤਾਂ ਫਿਰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਮੈਡੀਕਲ ਏਡ ਲੈਣੀ ਚਾਹੀਦੀ ਹੈ ਔਰ ਮੈਡੀਕਲ ਵਾਸਤੇ ਆ, ਲੇਕਿਨ ਸੈਂਪਲਸ ਵਗੈਰਾ ਉਹਨਾਂ ਨੇ ਅੱਜ ਦਿੱਤੇ ਆ, ਬਲੱਡ ਸੈਂਪਲਸ।
ਸੋ ਤੁਹਾਨੂੰ ਲੱਗਦਾ ਵੀ ਇਹ ਸ਼ੁਰੂਆਤ ਹੋ ਰਹੀ ਹੈ ਹੌਲੀ ਹੌਲੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸੈਂਪਲਿੰਗ ਹੋਣੀ ਸ਼ੁਰੂ ਹੋ ਗਈ ਹੈ? ਪਹਿਲਾਂ ਸੈਂਪਲਿੰਗ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆ ਰਹੀ ਸੀ, ਤੁਸੀਂ ਅੱਜ ਨਾਲ ਆਏ ਹੋ, ਸੈਂਪਲਿੰਗ ਦੀ ਸ਼ੁਰੂਆਤ ਹੋਈ ਹੈ। ਲਗਾਤਾਰ ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਮੈਡੀਕਲ ਅਸਿਸਟੈਂਸ ਲੈਣੀ ਚਾਹੀਦੀ ਹੈ। ਕਿੱਦਾਂ ਦੇਖਦੇ ਪਏ ਆ, ਕਿੰਨਾ ਕੁ ਲੱਗਦਾ ਵੀ ਥੋੜ੍ਹਾ ਸਮਾਂ ਲੱਗੇਗਾ ਜਾਂ? ਤੇ ਦੂਸਰੀ ਗੱਲ, ਮੀਟਿੰਗਾਂ ਤੁਸੀਂ ਇੱਥੇ ਕਰਦੇ ਪਏ ਹੋ, ਕੇਂਦਰ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਸਰਕਾਰ ਤੋਂ ਸਰਕਾਰ?
ਦੇਖੋ, ਮੀਟਿੰਗਾਂ ਦੇ ਨਾਲ ਹੀ ਇਹੋ ਜਿਹੇ ਜਿਹੜੇ ਹੁੰਦੇ ਨੇ ਮਸਲੇ, ਉਹ ਹੱਲ ਹੁੰਦੇ ਨੇ, ਕਿਉਂਕਿ ਅਲਟੀਮੇਟਲੀ ਮੀਟਿੰਗਾਂ ਜਿਹੜੀਆਂ ਉਹ ਹਰ ਪੱਧਰ ਤੇ ਹੁੰਦੀਆਂ ਨੇ। ਇਹਨਾਂ ਨਾਲ ਕਾਫੀ ਰੂਟੀਨ ਦੇ ਨਾਲ ਮੀਟਿੰਗਸ ਹੋ ਰਹੀਆਂ ਨੇ ਔਰ ਕੱਲ ਦੀ ਕੱਲ ਵੀ ਕਾਫੀ ਮੀਟਿੰਗਸ ਹੋਈਆਂ, dallewal ਸਾਹਿਬ ਨਾਲ ਵੀ ਗੱਲ ਹੋਈ ਔਰ ਉਸ ਤੋਂ ਬਾਅਦ ਜਿਹੜੇ ਨਾਲ ਕਿਸਾਨ ਜਿਹੜੇ ਲੀਡਰਸ ਨੇ ਉਹਨਾਂ ਨਾਲ ਵੀ ਹੋਈ ਹੈ। ਸੋ ਹੋਪਫੁਲ ਆ ਕੁਛ ਨਾ ਕੁਛ ਹੱਲ ਗੱਲਾਂ ਬਾਤਾਂ ਨਾਲ ਹੋਏਗਾ ਇੱਕ ਪਾਸੇ। ਸੈਕਿੰਡ, ਉਹਨਾਂ ਦੀ ਹੈਲਥ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ ਔਰ ਉਹ ਮੈਡੀਕਲ ਐਗਜ਼ਾਮੀਨੇਸ਼ਨ ਬਹੁਤ ਕਲੋਜ਼ ਵਾਚ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੀ ਜਿਹੜੀ ਹੈ ਹੈਲਥ ਨਾ ਕਿਤੇ ਡਿਟੀਰੀਓਰੇਟ ਹੋਵੇ, ਕੋਈ ਇਹੋ ਜਿਹੀ ਕੋਈ ਐਮਰਜੈਂਟ ਸਿਚੁਏਸ਼ਨ ਨਾ ਬਣੇ। ਔਰ ਥਰਡਲੀ ਜਿਹੜਾ ਮੋਟੀਵੇਟ ਤਾਂ ਉਹਨਾਂ ਨੂੰ ਅਸੀਂ ਕਰ ਹੀ ਰਹੇ ਹਾਂ ਕਿ ਆਪਣੀ ਜਿਹੜੀ ਹੈ ਉਹ ਜਿਹੜੇ ਮੈਡੀਕਲ ਏਡ ਜਿਹੜੀ ਹੈ ਉਹ ਲਈ ਜਾਏ ਤਾਂ ਕਿ ਉਹਨਾਂ ਦਾ ਤੰਦਰੁਸਤੀ ਰਵੇ ਔਰ ਆਪਣਾ ਜਿਹੜਾ ਉਹਨਾਂ ਦਾ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਉਹ ਰਿਜ਼ੋਲਵ ਕਰ ਸਕਣ।
ਇਸ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਾਥ ਦਿੱਤਾ ਹੈ। ਆਸ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਜਿਹੜੇ dallewal ਸਾਹਿਬ ਦੀ ਖਾਸ ਇੱਛਾ ਹੈ ਤੇ ਸਾਰੇ ਲੋਕਾਂ ਦੀ ਵੀ ਇੱਛਾ ਹੈ ਕਿ ਅਸੀਂ ਖਨੌਰੀ ਜਾਈਏ, dallewal ਸਾਹਿਬ ਦੇ ਦਰਸ਼ਨ ਕਰੀਏ, ਗੱਲ ਕਰੀਏ। ਪਰ ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਬਈ ਕਦੇ ਸੋਚਿਆ ਕਿ dallewal ਸਾਹਿਬ ਜਿਹੜੇ ਲੋਕਾਂ ਲਈ ਮਰ ਰਿਹਾ, ਜਿਹੜੇ ਲੋਕਾਂ ਦੀਆਂ ਮੰਗਾਂ ਲਈ ਬੈਠਾ, ਤੇ ਉਹ ਲੋਕਾਂ ਦੇ ਮੈਂ ਦਰਸ਼ਨ ਕਰਨਾ ਚਾਹੁੰਦਾ। ਉਹ ਡੇਟ ਹੈ ਚਾਰ ਜਨਵਰੀ। ਚਾਰ ਜਨਵਰੀ ਨੂੰ ਇਸੇ ਥਾਂ ਖਨੌਰੀ ਦੇ ਵਿੱਚ ਲੱਖਾਂ ਦਾ ਇਕੱਠ ਕਰਾਂਗੇ। ਖਾਸ ਕਰਕੇ ਸਾਡਾ ਹਰਿਆਣੇ ਵਾਲੇ ਕਿਸਾਨਾਂ ਤੋਂ, ਪੰਜਾਬ ਵਾਸੀਆਂ ਤੋਂ, ਜਿਵੇਂ ਅੱਜ ਤੁਸੀਂ ਕੰਮ ਧੰਦਾ ਛੱਡ ਕੇ ਸੜਕਾਂ ਤੇ ਆਏ ਹੋ, ਆਸ ਕਰਦੇ ਹਾਂ ਪਰਿਵਾਰਾਂ ਸਮੇਤ ਚਾਰ ਜਨਵਰੀ ਨੂੰ ਖਨੌਰੀ ਪਹੁੰਚ ਕੇ dallewal ਸਾਹਿਬ ਦੀ ਜਿਹੜੀ ਭਾਵਨਾ ਮੈਂ ਜ਼ਰੂਰ ਇੱਕ ਮਿੰਟ ਅੱਧਾ ਮਿੰਟ ਤੁਹਾਡੇ ਨਾਲ ਸਾਂਝ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਸਾਡੀ ਬੇਨਤੀ ਪ੍ਰਵਾਨ ਕਰਨਗੇ।
ਤਾਂ ਮੈਂ ਸਾਡੀ ਸਰਕਾਰ ਨੂੰ ਵੀ, ਮੈਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਬਈ ਜਦੋਂ ਸੱਤਿਆਗ੍ਰਹਿ ਵਰਗੇ ਅੰਦੋਲਨ ਕੁਚਲ ਦਿੱਤੇ ਜਾਣ, ਕੋਈ ਔਖੇ ਨਹੀਂ ਕੁਚਲਨੇ ਸਰਕਾਰ ਲਈ। ਸਰਕਾਰ ਕੋਲੇ ਫੋਰਸਾਂ ਹੁੰਦੀਆਂ ਨੇ, ਉਹਨਾਂ ਫੋਰਸਾਂ ਨਾਲ ਕੁਚਲ ਸਕਦੀਆਂ ਨੇ, ਪਰ ਜਿਸ ਵੇਲੇ ਸੱਤਿਆਗ੍ਰਹਿ ਵਰਗੇ ਅੰਦੋਲਨ ਕੁਚਲ ਦਿੱਤੇ ਜਾਣ, ਸਾਡੀਆਂ ਸੰਵਿਧਾਨਕ ਸੰਸਥਾਵਾਂ ਅਜਿਹੇ ਹੁਕਮ ਦੇਣ ਲੱਗ ਜਾਣ, ਤਾਂ ਫਿਰ ਲੋਕਾਂ ਦਾ ਕੀ ਬਣੇਗਾ? ਲੋਕਾਂ ਦਾ ਵਿਸ਼ਵਾਸ ਸ਼ਾਂਤਮਈ ਅੰਦੋਲਨਾਂ ਤੋਂ, ਤੇ ਸੱਤਿਆਗ੍ਰਹਿ ਵਰਗੇ ਅੰਦੋਲਨਾਂ ਤੋਂ ਚੱਕਿਆ ਜਾਂਦਾ ਹੈ, ਤਾਂ ਫਿਰ ਲੋਕਾਂ ਦਾ ਮਨ ਆਪਣੇ ਆਪ ਅਗਰੈਸਿਵ ਲੜਾਈਆਂ ਵੱਲ ਨੂੰ ਮੁੜ ਜਾਂਦਾ ਹੈ ਤੇ ਜਿਹੜਾ ਦੇਸ਼ ਲਈ ਬਹੁਤਾ ਚੰਗਾ ਨਹੀਂ ਹੁੰਦਾ। ਸੋ ਇਸ ਲਈ ਅਪੀਲ ਹੈ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ, ਸਾਡੀ ਭਾਰਤ ਸਰਕਾਰ ਨੂੰ ਕਿ ਇਹ ਲੋਕਾਂ ਦੀਆਂ ਮੰਗਾਂ ਨੇ, ਇਹ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨੇ, ਇਹ ਕੋਈ ਸਾਡੀ ਕਿਸੇ ਦੀ ਇਕੱਲੇ ਦੀ ਨਹੀਂ, ਅਸੀਂ ਵੀ ਭਾਰਤ ਦਾ ਹਿੱਸਾ ਹੈ ਕਿਸਾਨ ਵੀ। ਇਸ ਕਰਕੇ ਸਰਕਾਰ ਇਹਨਾਂ ਮੰਗਾਂ ਤੇ।
ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੀ ਮੀਟਿੰਗ 'ਚ ਐਸਕੇਐਮ ਸ਼ਾਮਲ ਹੋਏਗਾ। ਐਸਕੇਐਮ ਨੇ ਕਮੇਟੀ ਦਾ ਸੱਦਾ ਸਵੀਕਾਰ ਕਰ ਲਿਆ ਹੈ, ਸੱਦਾ ਐਕਸੈਪਟ ਕਰ ਲਿਆ। ਦੱਸ ਕਿ ਤਿੰਨ ਜਨਵਰੀ ਨੂੰ ਹਾਈ ਪਾਵਰ ਕਮੇਟੀ ਦੀ ਮੀਟਿੰਗ ਹੋਏਗੀ ਤੇ ਇਸ ਮੀਟਿੰਗ 'ਚ ਐਸਕੇਐਮ ਦੇ ਤਮਾਮ ਜੋ ਆਗੂ ਨੇ ਉਹ ਸ਼ਾਮਲ ਹੋਣਗੇ। ਪੰਚਕੂਲਾ 'ਚ ਇਸ ਦਾ ਵੈਨਿਊ ਰੱਖਿਆ ਗਿਆ ਹੈ। ਸੇਵਾ ਮੁਕਤ ਜਸਟਿਸ ਨਵਾਬ ਸਿੰਘ ਦੀ ਅਗਵਾਈ 'ਚ ਬੈਠਕ ਹੋਏਗੀ, ਮੀਟਿੰਗ ਹੋਏਗੀ ਤੇ ਸ਼ੰਭੂ ਅਤੇ ਖਨੌਰੀ ਮੋਰਚਾ ਮੀਟਿੰਗ ਤੋਂ ਇਨਕਾਰ ਕਰ ਚੁੱਕਿਆ। ਹਾਲਾਂਕਿ ਸਿੱਧਾ ਸਮਰਥਨ ਦੇਣ ਤੋਂ ਇਨਕਾਰ ਐਸਕੇਐਮ ਦੇ ਵੱਲੋਂ ਕੀਤਾ ਜਾ ਚੁੱਕਾ ਹੈ। ਜ਼ਿਕਰਯੋਗ ਹੈ ਕਿ ਸਰਵ ਨੇਤੇ ਵੱਲੋਂ ਇੱਕ ਚਿੱਠੀ ਵੀ ਲਿਖੀ ਗਈ ਸੀ, ਲੈਟਰ ਲਿਖੀ ਗਈ ਸੀ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਆਪਸੀ ਮਤਭੇਦ ਭੁਲਾ ਕੇ ਇਕਜੁੱਟ ਹੋਣ ਦਾ ਸਮਾਂ ਜੋ ਹੈ ਉਹ ਆ ਗਿਆ ਹੈ। ਤੇ ਐਸਕੇਐਮ ਦੇ ਵੱਲੋਂ ਕਈ ਮੀਟਿੰਗਾਂ ਕੀਤੀਆਂ ਗਈਆਂ, ਪਰ ਸਿੱਧੇ ਤੌਰ ਤੇ ਸਮਰਥਨ ਦੇਣ ਤੇ ਚਲਦੇ ਹੁਣੇ ਤੱਕ ਕੋਈ ਵੀ ਫੈਸਲਾ ਇਸ ਬਾਬਤ ਐਸਕੇਐਮ ਦੇ ਵੱਲੋਂ ਨਹੀਂ ਲਿਆ ਜਾ ਸਕਿਆ।
ਇੱਕ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਉਹ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਉਹਨਾਂ ਦੀਆਂ ਮੰਗਾਂ ਬਾਰੇ ਚਰਚਾ ਕਰੂਗੀ। ਉਹਦੇ ਲਈ ਐਸਕੇਐਮ ਨੂੰ ਇੱਕ ਚਿੱਠੀ ਮਿਲੀ ਆ, ਜਿਹਦੀ ਮੀਟਿੰਗ ਤਿੰਨ ਤਰੀਕ ਨੂੰ Panchkula rest house, P W D rest house ਦੇ ਵਿੱਚ ਬੁਲਾਈ ਗਈ ਆ। ਉਹਦੇ ਨਵਾਬ ਸਿੰਘ ਜਿਹੜੇ ਨੇ ਚੀਫ ਜਸਟਿਸ, ਉਹਦੇ ਮੁਖੀ ਨੇ। ਉਹ ਕਮੇਟੀ ਦੇ ਨਾਲ ਅਸੀਂ ਫੈਸਲਾ ਕੀਤਾ, ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ, ਉਹਨਾਂ ਨਾਲ ਅਸੀਂ ਵਿਚਾਰ ਚਰਚਾ ਕਰਾਂਗੇ। ਅਸੀਂ ਕਦੇ ਵੀ ਕਿਸੇ ਨਾਲ ਵਿਚਾਰ ਚਰਚਾ ਜਾਂ ਟੇਬਲ ਮੀਟਿੰਗ ਤੋਂ ਨਹੀਂ ਭੱਜੇ। ਐਸਕੇਐਮ ਨੂੰ ਜਦ ਵੀ ਕਿਸੇ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਆਉਂਦਾ, ਅਸੀਂ ਹਮੇਸ਼ਾ ਉਹਨਾਂ ਨਾਲ ਵਿਚਾਰ ਚਰਚਾ ਕਰਦੇ ਹਾਂ। ਵਿਚਾਰ ਚਰਚਾ ਕਰਕੇ ਆਪਣੀਆਂ ਮੰਗਾਂ ਮਨਵਾਉਣ ਦਾ ਯਤਨ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਮੇਟੀਆਂ ਦੇ ਜਿਹੜੇ ਫੈਸਲੇ ਨੇ ਟਾਈਮ ਬੰਦ ਹੋਣੇ ਚਾਹੀਦੇ ਨੇ। ਅੱਗੇ ਵੀ ਬੜੀਆਂ ਕਮੇਟੀਆਂ ਸਰਕਾਰਾਂ ਵੱਲੋਂ ਬਣਾਈਆਂ ਜਾਂਦੀਆਂ, ਪਰ ਉਹ ਫੈਸਲੇ ਫਾਈਲਾਂ ਦੇ ਵਿੱਚ ਰਹਿ ਜਾਂਦੇ ਨੇ। ਅਸੀਂ ਕਹਾਂਗੇ ਜਿਹੜੇ ਫੈਸਲੇ ਕਮੇਟੀ ਦੇਵੇਗੀ, ਸਰਕਾਰ ਉਹਨਾਂ ਤੇ ਪੂਰਾ ਉਤਰੇ, ਸਰਕਾਰ ਉਹਨਾਂ ਫੈਸਲਿਆਂ ਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਲਾਗੂ ਕਰੇ।